ਜੇ ਸਾਹਮਣੇ ਚੱਲੇ ਹੋ ਜੇ ਕੇਜਰੀਆਲ ਦੀ ਰਿਆਇ ਮੰਗ ਸਕਦੇ ਹੋ ਸ਼ਰਾਬ ਘਟਾਲੇ ਚ ਜਾਂ ਸ਼ਹੀਦ ਭਗਤ ਸਿੰਘ ਖਟਕਰ ਕਲਾ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘਟਾਲੇ ਦੀ ਵਾਸਤੇ ਤੁਸੀਂ ਆਪ ਦਾ ਇਹ ਮਰਨਵਾਤ ਰੱਖ ਸਕਦੇ ਹੋ ਜਾਂ ਅੰਛਲ ਰੱਖ ਸਕਦੇ ਹੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਇਕੱਲਾ ਨਾਰਾ ਨਹੀਂ ਮਾਰੂਗੇ ਆਪ ਦਾ ਗਲਤ ਫੈਸਲਾ ਐਨਐਸਏ ਲਾਉਣ ਦਾ ਫੈਸਲਾ ਹੀਸ ਡ੍ਰੈਕੋਨियन ਲਾਜ਼ ਇੱਕ ਘਰਾਲੇ ਕਾਨੂੰਨ ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਘाम ਕਰ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸ ਲਾਉਂਗੇ ਔਰ ਜਿਹੜੇ ਉਹ ਸਾਡੇ ਉਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਸੱਚੀ ਕਾਲ ਜੀ ਸਾਰੇ ਅਨੁਭਵ ਅੱਜ ਜਿਹੜਾ 12 ਤਰੀਕ ਹੈ ਅਪ੍ਰੈਲ ਮਹੀਨੇ ਦੀ ਔਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਖ ਮੈਂ ਸਮਝਦਾ ਲੰਮੇ ਸਮੇਂ ਤੱਕ ਯਾਦ ਰਹੂਗੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਈਅንስ ਦੇ ਪ੍ਰਚਾਰ ਵਾਸਤੇ ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ ਕਾਂਗਰਸ ਦੇ ਗੱਠਜੋੜ ਦੇ ਪ੍ਰਚਾਰ ਵਾਸਤੇ ਅੱਜ ਅਸਾਮ ਚਲੇ ਉਸ ਧਰਤੀ ਤੇ ਚਲੇ ਆ ਜਿੱਥੇ ਅੱਜ ਤੋਂ 1 ਸਾਲ ਪਹਿਲਾਂ ਇੰਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੜੂਗੜ ਦੀ ਜੇਲ੍ਹ ਪਹੁੰਚਾਇਆ ਉਸ ਅਸਾਮ ਦੀ ਧਰਤੀ ਚੱਲੀ ਐ ਵੈਸੇ ਮਾਨ ਸਾਹਿਬ ਜੀ ਤੁਹਾਨੂੰ ਮਾੜੀ-ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਹਾਂ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ ਐਨਏਐਸ ਤੋਂ ਛੁਡਣ ਦਾ ਫੈਸਲਾ ਵੀ ਵਾਪਸ ਲਓਗੇ ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾ ਨੂੰ ਚਾਹੇ ਉਹ ਅਮਰਿਤਪਾਲ ਦੀ ਮਾਂ ਚਾਹੇ ਉਹ ਪਪਲਪ੍ਰੀਤ ਦੇ ਮਹਤਾ ਜੀ ਨੇ ਉਹਨਾਂ ਦੇ ਵੀ ਤੁਸੀਂ ਆ ਕੇਸ ਬਣਾ ਕੇ 57 ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅਨ ਆਰਡਰ ਖਰਾਬ ਹੁੰਦਾ ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਕਿ ਮਾਦਾ ਵੀ ਬਹੁਲ ਖਰਾਬ ਕਰ ਸਕਦੀਆਂ ਮਗਰ ਅੱਜ ਚਲੋ ਇਹ ਤਾਂ ਗੱਲ ਸਮਝ ਨਹੀਂ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ ਪਹਿਲਾਂ ਹਰਿਆਣਾ ਗਏ ਫਿਰ ਦਿੱਲੀ ਗਏ ਹੁਣ ਅਸਾਮ ਚੱਲੇ ਹੋ ਜੇ ਅਸਾਮ ਚੱਲੇ ਹੋ ਜੇ ਕੇਜਰੀਆਲ ਦੀ ਰਿਹਾਈ ਮੰਗ ਸਕਦੇ ਹੋ ਸ਼ਰਾਬ ਕੋਟਾਲੇ ਚ ਯਾ ਸ਼ਹੀਦ ਭਗਤ ਸਿੰਘ ਖੱਟਕਰ ਕਲਾ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘਟਾਲੇ ਦੀ ਵਾਸਤੇ ਤੁਸੀਂ ਆਪ ਦਾ ਇਹ ਮਰਨਵਾਤ ਰੱਖ ਸਕਦੇ ਹੋ ਜਾਂ ਅੰਛਲ ਰੱਖ ਸਕਦੇ ਹੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਇਕੱਲਾ ਨਾਰਾ ਨਹੀਂ ਮਾਰੂਗੇ ਆਪ ਦਾ ਗਲਤ ਫੈਸਲਾ ਐਨਐਸਏ ਲਾਉਣ ਦਾ ਫੈਸਲਾ ਥੀਸ ਡ੍ਰੈਕੋਨियन ਲਾਜ਼ ਇੱਕ ਘਰਾਲੇ ਕਾਨੂੰਨ ਇਹ ਕਾਨੂੰਨ ਜਿਹੜੇ ਉਨੁਕੀ ਅਧਿਕਾਰਾਂ ਦਾ ਕੰਮ ਕਰ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸ ਲਾਉਂਗੇ ਔਰ ਜਿਹੜੇ ਉਹ ਸਾਡੇ ਉਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਰਨਲ ਡਾਇਰ ਬਣੇ ਹੋ ਕੱਲ ਤਾਂ ਪੈਗ ਲਾ ਕੇ ਪੈਗ ਲਾ ਕੇ ਖਾਦੀ ਪੀਤੀ ਜ ਬਹੁਤ ਕੁਝ ਭੁੱਲ ਗਏ ਮੈਨੂੰ ਲੱਗਦਾ ਅੱਜ ਸਵੇਰ ਚੜੀ ਆ ਉਤਰੀ ਵੀ ਹੋਣੀ ਮਾੜਾ ਮਾਰਕਾ ਵੀ ਪੀ ਲਿਆ ਹੁਣ ਉਹਦਾ ਵੀ ਕੱਲ ਅਸਰ ਸੀ ਅੱਜ ਇੱਕ ਪੁੱਤਰ ਵੀ ਗਏ ਹੋਣੇ ਇਸ ਲਈ 소ਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ ਪੰਜਾਬੀਅਤ ਪੰਜਾਬ ਦੇ ਭਲੇ ਦੀ ਕਿਸਾਨ ਦੀ ਪੰਜਾਬੀ ਜਿਹ ਵਸਦੇ ਪੰਜਾਬ ਚ ਵਸਦੇ ਪੰਜਾਬੀਆਂ ਦੀ ਕੋਈ ਗੱਲ ਚੱਜਦੀ ਕਰੋਗੇ ਬਹੁਤ ਬਹੁਤ ਧੰਨਵਾਦ ਸੱਚੀ ਗੱਲ